ਵੀ ਜਿਹੜਾ ਨੰਗਾ ਨਾਚ ਉਹ ਪੁਲਿਸ ਦੇ ਉੱਥੇ ਰੋੜੇ ਮਾਰ ਰਹੇ ਆ, ਕੁੜੀਆਂ ਦੇ ਉੱਥੇ ਸੱਟਾਂ ਫੇਟਾਂ ਵਰਦੀ ਵਾਲੀਆਂ ਕੁੜੀਆਂ ਦੇ ਮਾਰ ਰਹੇ ਆ, ਅਗਰ ਉਹ ਬੰਦੇ ਇਹਨਾਂ ਦੇ ਘਰੇ ਚਲੇ ਜਾਂਦੇ ਕੀ ਕਰਦੇ ਹੋ ਦੱਸੋ ਤੁਸੀਂ?
ਹੂੰ ਹੂੰ ਤਾਂ ਧਰਨਾ ਕਿੱਥੇ ਲਾਉਣਾ ਚਾਹੀਦਾ ਹੈ, ਮਤਲਬ ਉਹਦੀ ਸਹੀ ਜਗ੍ਹਾ ਕਿਹੜੀ ਹੋਣੀ ਚਾਹੀਦੀ ਹੈ, ਇਸ ਤੇ ਵੀ ਸਵਾਲ ਉੱਠ ਰਹੇ ਆ, ਕਿਉਂਕਿ ਘਰ ਤੋਂ ਮਹਿਜ਼ ਦੋ ਸੌ ਤਿੰਨ ਸੌ ਮੀਟਰ ਦੀ ਦੂਰੀ ਤੇ ਉਹ ਧਰਨਾ ਲੱਗਿਆ ਸੀ।
ਮੈਂ ਮੈਂ
ਇੰਨੀ ਨੇੜੇ ਤੁਸੀਂ ਮੁਰਦਾਬਾਦ ਦੇ ਨਾਅਰੇ ਲਾਓਗੇ ਤਾਂ ਹਿੰਸਾ ਭੜਕਣ ਦੇ ਚਾਂਸਸ ਵਧਣਗੇ ਨਾ।
ਵੀ ਪਿੰਡ ਦਾ ਸਰਪੰਚ ਹੋ ਕੇ ਤੇ ਪਿੰਡ ਦੇ ਵਿੱਚ ਹੀ ਧਰਨਾ ਲਾ ਰਿਹਾ, ਉਹ ਮੈਨੂੰ ਨਹੀਂ ਸਮਝ ਲੱਗੀ ਉਹਨੇ ਕਿਹਦੇ ਖਿਲਾਫ ਲਾਇਆ ਧਰਨਾ।
ਹੂੰ
ਉਹ
ਹੂੰ ਪ੍ਰਸ਼ਾਸਨ ਦਾ ਵੀ ਥੋੜਾ ਫੇਲੀਅਰ ਹੈ ਕਿ ਜਿਹੜੀਆਂ ਵੀਡੀਓ ਹੁਣ ਵਾਇਰਲ ਹੋ ਰਹੀਆਂ ਨੇ, ਸ਼ਾਇਦ ਧਰਨਾ ਲਾਉਣ ਤੋਂ ਵੀ ਪਹਿਲਾਂ ਦੀਆਂ ਪਹਿਲਾਂ ਦੀਆਂ ਨੇ ਇਹ, ਕਿਉਂਕਿ ਇੰਨਾ ਰਿਲੈਕਸ ਧਰਨੇ ਦੇ ਵਿੱਚ ਤਾਂ ਨਹੀਂ ਬੈਠ ਸਕਦੇ, ਜਿਵੇਂ ਬੈਂਚਾਂ ਦੇ ਉੱਤੇ ਉਹਨਾਂ ਨੇ ਪ੍ਰਦਰਸ਼ਨੀ ਤਰ੍ਹਾਂ ਹਥਿਆਰ ਵਿਛਾਏ ਹੋਏ ਹੈ।
ਪਹਿਲਾਂ ਨਹੀਂ ਆ,
ਉਹਨਾਂ ਦਾ ਕਹਿਣਾ ਕਿ ਪਹਿਲਾਂ ਪੁਲਿਸ ਸਾਡੇ ਤੇ ਅਟੈਕ ਕਰਦੀ ਹੈ, ਫਿਰ ਅਸੀਂ ਡਲੇ ਚਲਾਏ ਆ। ਤੁਹਾਨੂੰ ਕੀ ਲੱਗਦਾ?
ਨਹੀਂ, ਪਹਿਲਾਂ ਪੁਲਿਸ ਨੇ ਅਟੈਕ ਨਹੀਂ ਲਾਇਆ, ਉਹ ਵੀਡੀਓ ਆ ਹੀ ਰਹੀ ਆ, ਉਹ ਤਾਂ ਡੰਡੇ ਚੱਕੀ ਫਿਰਦੇ ਆ।
ਹੂੰ
ਸਾਡੀ ਟੇਕ ਵੀ ਤਾਂ ਅੱਜ ਪੁਲਿਸ ਤੇ ਹੀ ਹੈ ਨਾ, ਵੀ ਅਸੀਂ ਸਾਨੂੰ ਕੋਈ ਤੰਗ ਕਰੂਗਾ ਅਸੀਂ ਪੁਲਿਸ ਕੋਲੇ ਜਾਵਾਂਗੇ। ਜਿਹੜੀ ਪੁਲਿਸ ਹੀ ਨਹੀਂ ਸੇਫ ਤੇ ਫਿਰ ਉਹ ਕਿਸੇ ਨੂੰ ਕੀ ਕੀ ਉਹਦੀ ਸੇਫਟੀ ਕਰੂ।
ਹੂੰ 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 ਸਤਿ ਸ਼੍ਰੀ ਅਕਾਲ ਜੀ, ਮੈਂ GaganSidhu. ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ, ਤੁਸੀਂ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਬਹੁਤ ਦੇਖਿਆ ਹੋਊਗਾ, ਬਹੁਤ ਸਾਰੇ ਮੁੱਦਿਆਂ ਦੇ ਉੱਤੇ ਬੜਾ ਬੇਬਾਕੀ ਦੇ ਨਾਲ ਇਹ ਗੱਲਬਾਤ ਕਰਦੇ ਨੇ। ਮੇਰੇ ਨਾਲ ਸਾਬਕਾ ਇੰਸਪੈਕਟਰ ਸਤਪਾਲ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਚੰਦਭਾਨ ਵਾਲੇ ਮਾਮਲੇ ਦੇ ਵਿੱਚ ਤੁਹਾਡੀ ਜਿਹੜੀ ਇੰਟਰਫੇਰੈਂਸ ਦੇਖਣ ਨੂੰ ਮਿਲੀ ਹੈ, ਕਿਵੇਂ ਦੇਖਦੇ ਹੋ ਤੁਸੀਂ ਇਸ ਮਾਮਲੇ ਨੂੰ ਤੇ ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਦੇਖੋ, ਜੇ ਗਲਤੀ ਦੀ ਗੱਲ ਕਰੀਏ ਤੇ ਦੋਨਾਂ ਧਿਰਾਂ ਦੇ ਵਿੱਚ ਥੋੜੀ ਬਹੁਤੀ ਕਮੀ ਤਾਂ ਹੁੰਦੀ ਹੀ ਆ, ਤੇ ਅਸਲ ਬੰਦਾ ਵੀ ਉਹੀ ਹੁੰਦਾ ਜਿਹੜਾ ਦੋਨੇ ਧਿਰਾਂ ਦੀ ਜਿਹੜੀ ਜਿਹੜੀ ਗਲਤੀ ਆ ਉਹ ਕਹਿ ਕੇ ਤੇ ਦੱਸ ਸਕੇ, ਸੱਚ ਨੂੰ ਸੱਚ ਕਹਿ ਸਕੇ।
ਸੱਚ ਨੂੰ ਸੱਚ ਕਹੋ।
ਤੁਹਾਨੂੰ ਕਿਵੇਂ ਲੱਗਦਾ ਜੀ?
ਦੇਖੋ ਹੁਣ ਇਹ ਮਸਲਾ ਤਾਂ ਇੱਕ ਇਹ ਪਿੰਡਾਂ 'ਚ ਆਮ ਮਸਲੇ ਹੀ ਹੁੰਦੇ ਛੋਟੇ ਮੋਟੇ।
ਹਾਂਜੀ।
ਜੇ ਆਪਾਂ ਜਿਹੜੀ ਇਹ ਗੱਲ ਪ੍ਰਚਾਰੀ ਗਈ ਵੀ ਵੀ ਐਸਸੀ ਸਰਪੰਚਾਂ ਨੂੰ ਦਬਾਇਆ ਜਾ ਰਿਹਾ, ਹੁਣ ਇਕੱਲੇ ਚੰਦਭਾਨ ਦੇ ਵਿੱਚ ਤਾਂ ਐਸਸੀ ਸਰਪੰਚ ਨਹੀਂ ਹੈਗਾ, ਸਾਰੇ ਪੰਜਾਬ ਦੇ ਵਿੱਚ ਹੀ ਨੇ, ਬਹੁਤ ਪਿੰਡਾਂ ਦੇ ਵਿੱਚ ਐਸਸੀ ਸਰਪੰਚ ਨੇ, ਕਿਤੇ ਇਹੋ ਜਿਹਾ ਮਸਲਾ ਨਹੀਂ ਖੜਾ ਹੋਇਆ।
ਹੂੰ ਹੂੰ ਹੂੰ
ਉੱਥੇ ਇੱਕ ਤੁਹਾਡੀ, ਤੁਸੀਂ ਕਿਹੜੇ ਅਹੁਦੇ ਤੇ ਬੈਠੇ ਹੋ, ਤੁਹਾਡੀ ਵੀ ਕਾਬਲੀਅਤ ਤੇ ਸਵਾਲ ਚਿੰਨ੍ਹ ਹੁੰਦਾ ਵੀ ਤੁਸੀਂ ਇੱਕ ਛੋਟੇ ਜਿਹੇ ਮਸਲੇ ਨੂੰ ਕਿਹੋ ਜਿਹੇ ਲੈਵਲ ਤੇ ਲੈ ਗਏ।
ਹੂੰ
ਸ਼ੁਰੂਆਤ ਕਿੱਥੋਂ ਹੁੰਦੀ ਆ? ਤੁਸੀਂ ਤਾਂ ਮੌਕੇ ਤੇ ਵੇਖ ਕੇ ਆਏ ਆ, ਗਰਾਊਂਡ ਰਿਪੋਰਟ ਤੁਸੀਂ ਕਰਕੇ ਆਏ, ਠੀਕ ਹੈ ਜੀ।
ਆਪਾਂ ਆਪਾਂ ਉਹ ਸਾਰਾ ਹਾਂ ਦਿਖਾਇਆ ਹੋਇਆ।
ਉਹਦੇ ਉੱਤੇ ਇੱਕ ਮਸਲਾ ਖੜਾ ਕੀਤਾ ਗਿਆ, ਫਿਰ ਉਹਨੂੰ ਜਾਤੀਵਾਦ ਦਾ ਮਸਲਾ ਦਿੱਤਾ ਗਿਆ, ਜਦੋਂ ਕਿ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ।
ਹੂੰ ਹੂੰ
ਤੁਸੀਂ ਵੀ ਜਾ ਕੇ ਆਏ ਆ, ਪਿੰਡ ਦੇ ਲੋਕਾਂ ਨੂੰ ਵੀ ਤੁਸੀਂ ਮਿਲੇ, ਅੱਜ ਅੱਜ ਵੀ ਪਿੰਡ ਦੇ ਲੋਕਾਂ ਨੂੰ ਆਪਾਂ ਮਿਲੇ ਆ।
ਹੂੰ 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 ਹੂੰ
ਇਹ ਫਿਰ ਇਹ ਇਹਦੇ ਪਿੱਛੇ ਕੀ ਚੱਲ ਰਿਹਾ?
ਹੂੰ
ਮੈਂ ਤਿੰਨ ਚਾਰ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਜਦੋਂ ਬਾਬਾ ਸਾਹਿਬ ਦੀ ਬੁੱਤ ਦੀ ਬੇਅਦਬੀ ਕੀਤੀ ਗਈ ਹੈ।
ਹੂੰ
ਉੱਥੇ ਵੀ ਇੱਕ ਕੋਈ ਰਾਹੀ ਪਿੱਛੇ ਲੱਗਦਾ ਉਹਨਾਂ ਦੇ ਨਾਂ ਦੇ, ਰਾਜਵਿੰਦਰ ਸਿੰਘ ਰਾਹੀ ਸ਼ਾਇਦ, ਉਹਨਾਂ ਨੇ ਵੀ ਬੁੱਤ ਦੀ ਗੱਲ ਸ਼ੁਰੂ ਕਰਕੇ ਲਿਆ ਕੇ ਤੇ ਅਖੀਰ ਤੇ ਆ ਕੇ ਕਹਿੰਦੇ ਵੀ ਜਿਹੜੇ ਜੱਟ ਹੈ ਵੀ ਉਹ ਬਾਬਾ ਸਾਹਿਬ ਦੇ ਗਾਹੇ ਬਗਾਹੇ ਖਿਲਾਫ ਬੋਲਦੇ ਰਹਿੰਦੇ ਆ ਤੇ ਬਾਬਾ ਸਾਹਿਬ ਦੀ ਕਰਦੇ ਰਹਿੰਦੇ।
ਹੂੰ ਹੂੰ
ਮੈਨੂੰ ਇਹ ਨਹੀਂ ਸਮਝ ਲੱਗੀ ਵੀ ਇਹ ਸਾਜ਼ਿਸ਼ ਕੀ ਚੱਲ ਰਹੀ ਹੈ, ਵੀ ਕਿੱਥੇ ਬੁੱਤ ਨੂੰ ਤੋੜਨ ਵਾਲਾ ਵੀ ਕੋਈ ਜੱਟ ਭਾਈਚਾਰੇ ਨਾਲ ਸਬਾਈ ਕਹਿੰਦੇ ਵੀ ਜੋ ਕੀਤਾ ਉਹਨੇ ਬਹੁਤ ਮਾੜਾ ਕੀਤਾ, ਆਪਾਂ ਵੀ ਨਿਖੇਧੀ ਕਰਦੇ ਹਾਂ।
ਹੂੰ
ਉਹ ਇੱਕ ਮਹਾਂਪੁਰਸ਼ ਸੀਗੇ, ਕੋਈ ਮਾੜੀ ਮੋਟੀ ਗੱਲ ਨਹੀਂ, ਦੇਸ਼ ਦਾ ਸੰਵਿਧਾਨ ਲਿਖਣਾ ਕੋਈ ਛੋਟੀ ਮੋਟੀ ਗੱਲ ਨਹੀਂ।
ਜੀ ਬਿਲਕੁਲ।
ਉਹਦੀ ਕਿਸੇ ਨੇ ਵੀ ਬੇਅਦਬੀ ਕੀਤੀ, ਚਾਹੇ ਉਹ ਕਿਸੇ ਵੀ ਧਿਰ ਦਾ ਹੋਵੇ, ਉਹਨੂੰ ਬਿਲਕੁਲ ਨਹੀਂ ਛੱਡਣਾ ਚਾਹੀਦਾ।
ਹੂੰ
ਪਰ ਤੁਸੀਂ ਉੱਥੇ ਵੀ ਇੱਕ ਧਿਰ ਨੂੰ ਟਾਰਗੇਟ ਕਰ ਲਿਆ।
ਹੂੰ
ਫਿਰ ਆਪਾਂ ਪਿੰਡਾਂ 'ਚ ਰਹਿਣ ਵਾਲੇ ਲੋਕ, ਆਪਾਂ ਆਥਣ ਸਵੇਰ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹਾਂ।
ਹੂੰ ਹੂੰ
ਕੋਈ ਬੰਦਾ ਵੀ ਕਦੇ ਇਹੋ ਜਿਹੀ ਬਿਰਤੀ ਨਹੀਂ ਲੈ ਕੇ ਚੱਲਦਾ ਵੀ ਕਿਸੇ ਗਰੀਬ ਦਾ ਮੈਂ ਨੁਕਸਾਨ ਕਰਾਂ, ਕਿਸੇ ਗਰੀਬ ਨਾਲ ਮੈਂ ਧੱਕਾ ਕਰਾਂ। ਮੇਰਾ ਨਹੀਂ ਖਿਆਲ ਆਪਾਂ ਪੰਜਾਬ ਦੇ ਰਹਿਣ ਵਾਲੇ ਹਾਂ, ਬਾਕੀ ਸਟੇਟਾਂ ਨਾਲੋਂ ਪੰਜਾਬ ਦੀ ਹਾਲਤ ਇਸ ਚੀਜ਼ ਤੇ ਬਹੁਤ ਬਿਹਤਰ ਹੈ।
ਹੂੰ
ਹੁਣ ਦਾਨ ਸਿੰਘ ਵਾਲੇ ਮਸਲਾ ਖੜਾ ਹੋਇਆ, ਤੁਸੀਂ ਉੱਥੇ ਵੀ ਗਏ, ਉੱਥੇ ਕੋਈ ਲੀਡਰ ਪਹੁੰਚਿਆ?
ਹੂੰ
ਕਿਸੇ ਜਥੇਬੰਦੀ ਦਾ ਆਗੂ ਪਹੁੰਚਿਆ?
ਹੂੰ ਬਿਲਕੁਲ।
ਨਾਲੇ ਉਹ ਸੀ ਧੱਕਾ।
ਹੂੰ
ਆਪਾਂ ਸਾਰਿਆਂ ਨੇ ਉਹਦੀ ਨਿਖੇਧੀ ਕੀਤੀ, ਉਹਨਾਂ ਦੇ ਜ਼ਖਮਾਂ ਤੇ ਮਲਮ ਵੀ ਲਾਈ, ਜਿੰਨੀ ਕੋਈ ਹੈਲਪ ਕਰ ਸਕਦਾ ਸੀ ਕੀਤੀ ਵੀ ਔਰ ਕਰਵਾਈ ਵੀ, ਵੀ ਭਾਈ ਕਰੋ ਇਹਨਾਂ।
ਹੂੰ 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 ਜਿਵੇਂ ਜੇ ਆਪਾਂ ਗੱਲ ਕਰੀਏ ਸ਼ੁਰੂਆਤ ਦੀ, ਚਲੋ ਠੀਕ ਹੈ, ਉਹ ਮਸਲਾ ਕੀ ਹੈ, ਕੌਣ ਸੱਚਾ ਝੂਠਾ ਹੈ, ਉਹਨਾਂ ਦੀ ਪਿੰਡ ਦੀ ਸਹਿਮਤੀ ਹੈ, ਪਾਣੀ ਕਿੱਧਰ ਦੀ ਮਰਜ਼ੀ ਟਪਾਉਣ, ਪਰ ਤੁਸੀਂ ਕਾਨੂੰਨੀ ਪੈਂਤਰੇ ਸਾਰੇ ਜਾਣਦੇ ਹੋ, ਠੀਕ ਹੈ ਜੀ। ਸ਼ਾਇਦ ਉਹਨਾਂ ਉਹ ਸਰਪੰਚ ਜਾਂ ਸਾਬਕਾ ਸਰਪੰਚ ਜਾਂ ਪਿੰਡ ਦੇ ਲੋਕ ਜਾਂ ਮੈਂ ਵੀ ਸ਼ਾਇਦ ਨਾ ਜਾਣਦੀ ਹੋਵਾਂ, ਸਾਡੇ ਦਰਸ਼ਕ ਨਾ ਜਾਣਦੇ ਹੋਣ, ਪਰ ਜਿਹੜੀ ਗੱਲ ਆਉਂਦੀ ਹੈ ਜਦੋਂ ਉਹਨਾਂ ਦੇ ਬਾਹਰ ਮੂਹਰੇ ਜਾਂਦੇ ਆ, ਸਭ ਤੋਂ ਪਹਿਲੀ ਗੱਲ ਉਹਨਾਂ ਦੇ ਗੇਟ ਦੇ ਬਾਹਰ, ਜਿੰਨੀ ਹੁਣ ਤੱਕ ਵੀਡੀਓ ਆਈ ਹੈ ਉਹ ਗੇਟ ਦੇ ਬਾਹਰ ਦੀ ਹੈ, ਉਹਨਾਂ ਦੇ ਘਰ ਦੀ ਜਿਹੜੀ ਢਾਲ ਬਣੀ ਆ ਉਦੋਂ ਉਹਦੇ ਉੱਤੇ ਖੜੇ ਆ।
ਹਾਂਜੀ,
ਇੱਥੋਂ ਤੱਕ ਕਾਨੂੰਨ ਦੇ ਦਾਇਰੇ ਦੀ ਗੱਲ ਕਰੀਏ ਵੀ ਇੱਕ ਬੰਦਾ ਇੰਟਰਵਿਊ ਦਿੰਦਾ ਦਿੰਦਾ ਗੇਟ ਤੱਕ ਆ ਗਿਆ ਔਰ ਗੇਟ 'ਚ ਉਹਨਾਂ ਦੇ ਸਾਹਮਣੇ ਸ਼ਬਦਾਵਲੀ ਧਨਾਟ, ਇਹ ਵੱਡੇ ਲੋਕ, ਇਹ ਰਜਵਾੜੇ ਸਾਨੂੰ ਕੰਮ ਨਹੀਂ ਕਰਨ ਦਿੰਦੇ, ਵਿਕਾਸ ਨਹੀਂ ਕਰਨ ਦਿੰਦੇ, ਕਿੰਨਾ ਕੁ ਜਾਇਜ਼ ਸੀ ਇੰਟਰਵਿਊ? ਠੀਕ ਹੈ ਵੀ ਆਪਦਾ ਪੱਖ ਰੱਖਣਾ ਤੁਹਾਨੂੰ ਸਾਰਿਆਂ ਨੂੰ ਅਧਿਕਾਰ ਹੈ, ਕਿ ਉਹ ਇੰਟਰਵਿਊ ਘਰ ਦੇ ਵਿੱਚ ਬੈਠ ਕੇ ਨਹੀਂ ਹੋ ਸਕਦੀ ਸੀ? ਕਿ ਪ੍ਰੈਕਟੀਕਲੀ ਉੱਥੇ ਦਿਖਾਉਣਾ ਜ਼ਿਆਦਾ ਜ਼ਰੂਰੀ ਸੀ? ਜਾਂ ਜੇ ਬੰਦਾ ਗੇਟ ਤੱਕ ਜਾਂਦਾ ਹੈ ਤਾਂ ਉਹਦੇ ਉੱਤੇ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਹੈ ਜਿਹੜਾ ਉਹ ਦਰਜ ਹੋ ਸਕਦਾ ਹੈ?
ਦੇਖੋ, ਉਹ ਪਿੰਡ ਦਾ ਹੀ ਬੱਚਾ, ਪਿੰਡ ਦੇ ਲੋਕਾਂ ਨੇ ਉਹਨੂੰ ਸਰਪੰਚ ਚੁਣਿਆ, ਉਹਦੇ ਵਿੱਚ ਵੋਟਾਂ ਸਾਰਿਆਂ ਨੇ ਪਾਈਆਂ ਸਿਆਣਾ ਸਰਪੰਚ ਤਾਂ ਉਹ ਹੁੰਦਾ ਜਿਹੜਾ ਵਿਰੋਧੀਆਂ ਦੇ ਕੰਮ ਪਹਿਲਾਂ ਕਰਦਾ, ਵੀ ਜਿਹੜੇ ਇਸ ਵੇਲੇ ਮੇਰੇ ਤੋਂ ਕੋਈ ਨਾਰਾਜ਼ ਸੀ ਉਹ ਮੇਰੇ ਨਾਲ ਅੱਗੇ ਤੋਂ ਜੁੜਨ।
ਜੀ। ਹੂੰ ਹੂੰ
ਹੁਣ ਤੁਸੀਂ ਛੇੜ ਇਹ ਜੀ ਛੇੜਦੇ ਹੋ ਪਿੰਡ ਦੇ ਮੋਹਤਵਾਰ ਨੂੰ, ਠੀਕ ਹੈ।
ਹੂੰ
ਤਿੰਨ ਸਾਡੇ ਦੇਸ਼ ਦੇ ਵਿੱਚ ਧਾਰਾਵਾਂ ਚੱਲਦੀਆਂ, ਲੋਕ ਸਭਾ, ਵਿਧਾਨ ਸਭਾ ਤੇ ਪਿੰਡ ਦੀ ਪੰਚਾਇਤ।
ਹੂੰ
ਲੋਕਤੰਤਰ ਦੀ ਪਹਿਲੀ ਪੌੜੀ ਹੈ ਜਿਹੜੀ ਪਿੰਡ ਦੀ ਪੰਚਾਇਤ।
ਬਿਲਕੁਲ।
ਤੇ ਜਿਹੜਾ ਸਰਪੰਚ ਹੁੰਦਾ ਉਹ ਪਿੰਡ ਦਾ ਮੁੱਖ ਮੰਤਰੀ ਹੁੰਦਾ ਤੇ ਪਿੰਡ ਦਾ ਪ੍ਰਧਾਨ ਮੰਤਰੀ ਹੁੰਦਾ।
ਹੂੰ
ਹੁਣ ਉਹ ਬੰਦਾ ਕਿਸੇ ਪੰਜਾਹ ਸੱਠ ਬੱਚਿਆਂ ਨੂੰ ਇਕੱਠੇ ਕਰਕੇ ਲਿਜਾ ਕੇ ਕਿਸੇ ਦੇ ਘਰ ਅੱਗੇ ਜਾਂਦਾ, ਉਹਨੂੰ ਇਹ ਵੀ ਪਤਾ ਵੀ ਘਰ 'ਚ ਇਕੱਲੀਆਂ ਔਰਤਾਂ, ਵੀ ਬੰਦਾ ਘਰੇ ਕੋਈ ਹੈ ਨਹੀਂ, ਜੇ ਕੋਈ ਹੋਊ ਤਾਂ ਇੱਕ ਅੱਧਾ ਬੱਚੇ ਘਰੇ ਫਿਰਦੇ ਉੱਪਰ ਦੇਖੀ ਹੈ।
ਹੂੰ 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 ਹੂੰ
ਇਹ ਪਿੰਡ ਦੇ ਬੰਦਿਆਂ ਨੂੰ ਸ਼ੋਭਾ ਨਹੀਂ, ਚਾਹੇ ਉਹ ਕੋਈ ਵੀ ਹੋਵੇ। ਦੇਖੋ, ਕਿਸੇ ਨੇ ਤਰੱਕੀ ਕੀਤੀ ਕਰਨੀ, ਉਹਨੇ ਕੋਈ ਕਿਸੇ ਨਾਲ ਠੱਗੀ ਤਾਂ ਨਹੀਂ ਮਾਰੀ, ਕਿਸੇ ਦੇ ਬੱਚੇ ਬਾਹਰ ਆ, ਦਿਨ ਰਾਤ ਮਿਹਨਤ ਕਰਕੇ ਇੱਥੇ ਜ਼ਮੀਨ ਜਾਇਦਾਦ ਖਰੀਦ ਲਈ, ਚੰਗੀ ਕੋਠੀ ਪਾ ਲਈ, ਉਹਨੂੰ ਅਸੀਂ ਧਨਾੜ ਥੋੜੀ ਕਹਿ ਦਿਆਂਗੇ।
ਹੂੰ।
ਧਨਾੜ ਕੀ ਹੁੰਦਾ?
ਹੂੰ।
ਕੜਾਮ ਚੌਧਰੀ ਕੌਣ ਹੁੰਦੇ ਆ?
ਹੂੰ।
ਪਿੰਡਾਂ 'ਚ ਆਪਾਂ ਰਹਿਣ ਵਾਲੇ ਲੋਕ ਆ, ਕਿੰਨੇ ਕੁ ਪਿੰਡਾਂ 'ਚ ਧਨਾੜ ਵਸਦੇ ਆ?
ਹੂੰ ਹੂੰ ਹੂੰ।
ਤਰੱਕੀ ਕਰਨੀ ਕੋਈ ਗੁਨਾਹ ਥੋੜੀ ਆ।
ਹੂੰ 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 ਹੂੰ
ਮੈਂ ਕਹਿੰਦਾ ਮਹਾਰਾਜ ਹਰੇਕ ਨੂੰ ਕਰਵਾਵੇ, ਇਹ ਲੋਕ ਵੀ ਉਦੋਂ ਵੱਧ ਕਰਨ। ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਜੇ ਕਿਸੇ ਦੇ ਘਰੇ ਗੱਡੀ ਖੜੀ ਆ, ਇਹਨਾਂ ਦੇ ਵਿਚਾਰਿਆਂ ਦੇ ਵੀ ਖੜੀ ਹੋਵੇ, ਇਹਨਾਂ ਦੇ ਬੱਚਿਆਂ ਦੇ ਵੀ ਸੁਪਨੇ ਆ।
ਹੂੰ ਹੂੰ।
ਪਰ ਇਹ ਜਿਹੜੀ ਛੇੜ ਛੇੜੀ ਗਈ, ਫਿਰ ਫਿਰ ਵੇਖੋ ਉਹ ਸ਼ੁਰੂਆਤ ਹੋਈ, ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਬੁਲਾ ਲਈ।
ਹੂੰ।
ਹੁਣ ਘਰੇ ਬੰਦਾ, ਘਰੇ ਬੁੜੀਆਂ ਘਿਰੀਆਂ ਬੈਠੀਆਂ, ਉਹ ਕੀ ਕਰਨਗੀਆਂ?
ਹੂੰ ਹੂੰ।
ਘਰ ਵਾਲੇ ਨੂੰ ਫੋਨ ਕਰਨਗੀਆਂ, ਪੁਲਿਸ ਨੂੰ ਹੀ ਕਰੂਗਾ, ਹੋਰ ਕਿਹਨੂੰ ਕਰੂਗਾ?
ਹੂੰ, ਬਿਲਕੁਲ।
ਕੋਈ ਵੀ ਆਪਣੇ ਪਿੰਡਾਂ ਦਾ ਕੋਈ ਨਿੱਕਾ ਮੋਟਾ ਮਸਲਾ ਹੁੰਦਾ, ਆਪਾਂ ਥਾਣੇ ਹੀ ਜਾਂਦੇ ਹਾਂ।
ਹੂੰ ਹੂੰ ਹੂੰ
ਤੇ ਤਕਰੀਬਨ ਮੈਂ ਤੀਹ ਸਾਲ ਨੌਕਰੀ ਕੀਤੀ ਹੈ, ਪਚਾਨਵੇਂ ਪਰਸੈਂਟ ਮਸਲੇ ਜਿਹੜੇ ਥਾਣਿਆਂ 'ਚ ਹੱਲ ਹੋ ਜਾਂਦੇ।
ਹੂੰ।
ਅੱਜ ਵੀ ਪੰਜਾਬ ਦੇ ਲੋਕ ਕੋਈ ਵੀ ਮਸਲੇ ਨੂੰ ਲੈ ਕੇ ਕਚਹਿਰੀ 'ਚ ਜਾਣ ਤੋਂ ਪਹਿਲਾਂ ਥਾਣੇ ਤੇ ਟੇਕ ਰੱਖਦੇ ਆ ਵੀ ਸਾਨੂੰ ਸਸਤਾ ਟਿਕਾਊ ਇਨਸਾਫ ਤੋਂ, ਔਰ ਮਿਲਦਾ ਵੀ ਹੈ, ਸਾਰੇ ਮਾੜੇ ਨਹੀਂ ਹੁੰਦੇ।
ਹੂੰ। ਹੂੰ। ਹੂੰ।
ਉਹ ਜਿਹੜਾ ਕੰਮ ਕੀਤਾ ਉਹ ਬਹੁਤ ਗਲਤ ਕੀਤਾ। ਉੱਥੋਂ ਸ਼ੁਰੂਆਤ ਹੁੰਦੀ, ਉੱਥੇ ਪੁਲਿਸ ਆ ਜਾਂਦੀ ਹੈ, ਮੁੜ ਕੇ ਪੁਲਿਸ ਨਾਲ ਟੱਕਰ ਹੁੰਦੀ ਹੈ।
ਹੂੰ।
ਹੁਣ ਗਗਨ ਸਾਡੇ ਬੱਚਿਆਂ ਵਰਗੀ ਆ ਬੇਟਾ, ਤੂੰ ਇਹ ਦੇਖ ਵੀ ਜਿਹੜਾ ਨੰਗਾ ਨਾਚ ਉਹ ਪੁਲਿਸ ਦੇ ਉੱਥੇ ਰੋੜੇ ਮਾਰ ਰਹੇ ਆ, ਕੁੜੀਆਂ ਦੇ ਉੱਥੇ ਸੱਟਾਂ ਫੇਟਾਂ ਵਰਦੀ ਵਾਲੀਆਂ ਕੁੜੀਆਂ ਦੇ ਮਾਰ ਰਹੇ ਆ, ਅਗਰ ਉਹ ਬੰਦੇ ਇਹਨਾਂ ਦੇ ਘਰੇ ਚਲੇ ਜਾਂਦੇ ਕੀ ਕਰਦੇ ਹੋ ਦੱਸੋ ਤੁਸੀਂ?
ਹੂੰ। ਹੂੰ। ਬਿਲਕੁਲ।
ਫਿਰ ਸੈਲਫ ਡਿਫੈਂਸ ਫਿਰ ਕਿੱਥੇ ਗਈ?
ਹੂੰ।
ਅਗਲੇ ਨੇ ਕੋਈ ਇਹਦੇ ਘਰੇ ਜਾ ਕੇ ਫਾਇਰ ਤਾਂ ਨਹੀਂ ਨਾ ਕੀਤਾ, ਅਗਲੇ ਨੇ ਆਪਣੇ ਘਰੇ ਆਪਦੇ ਪਰਿਵਾਰ ਨੂੰ ਬਚਾਉਣ ਦੀ ਖਾਤਰ ਕੀਤਾ।
ਹੂੰ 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 ਹੂੰ
ਆਪਾਂ ਲਾਇਸੈਂਸੀ ਵੈਪਨ ਕਾਹਦੇ ਵਾਸਤੇ ਲੈਣਾ? ਹੁਣ ਉਹਦੇ ਤੇ ਤੁਸੀਂ ਕਿਹਾ ਵੀ ਕਾਨੂੰਨੀ ਕਾਰਵਾਈ ਕੀ ਬਣੂਗੀ?
ਹੂੰ।
ਕਿਸੇ ਦੇ ਘਰੇ ਗੈਰ ਕਾਨੂੰਨੀ ਅਣਅਧਿਕਾਰਤ ਐਂਟਰ ਕਰਨਾ, ਜੇ ਤਾਂ ਐਂਟਰ ਕਰ ਗਿਆ, ਪਹਿਲਾਂ ਤਾਂ ਚਾਰ ਸੌ ਬਵੰਜਾ ਹੁੰਦੀ ਸੀ, ਠੀਕ ਹੈ ਜੀ, ਹੁਣ ਮੇਰੇ ਖਿਆਲ ਬੀ ਐਨ ਐਸ ਦੇ ਵਿੱਚ ਉਹ ਧਾਰਾਵਾਂ ਸ਼ਾਇਦ ਬਦਲੀਆਂ, ਫਿਰ ਉਹਨਾਂ ਤੇ ਵੀ ਇਹ ਕਾਰਵਾਈ ਬਣਦੀ ਹੈ, ਕਰਨੀ ਚਾਹੀਦੀ ਸੀ।
ਹੂੰ। ਹੂੰ। ਠੀਕ ਹੈ ਜੀ। ਹੂੰ। ਹੂੰ। ਔਰ ਧਰਨੇ ਦੀ ਜੇ ਗੱਲ ਕੀਤੀ ਜਾਵੇ ਤਾਂ ਜੇਕਰ ਆਪਾਂ ਨੂੰ ਕਿਸੇ ਤੋਂ ਗਿਲਾ ਹੈ, ਚਾਹੇ ਕਿਸੇ ਵਿਅਕਤੀ ਤੋਂ ਹੈ ਪਿੰਡ ਚੋਂ, ਚਾਹੇ ਕਿਸੇ ਪ੍ਰਸ਼ਾਸਨ ਤੋਂ ਹੈ ਕਿ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ, ਚਾਹੇ ਕਿਸੇ ਤੋਂ ਵੀ ਹੈ, ਤਾਂ ਧਰਨਾ ਕਿੱਥੇ ਲਾਉਣਾ ਚਾਹੀਦਾ ਹੈ, ਮਤਲਬ ਉਹਦੀ ਸਹੀ ਜਗ੍ਹਾ ਕਿਹੜੀ ਹੋਣੀ ਚਾਹੀਦੀ ਹੈ, ਇਸ ਤੇ ਵੀ ਸਵਾਲ ਉੱਠ ਰਹੇ ਆ, ਕਿਉਂਕਿ ਘਰ ਤੋਂ ਮਹਿਜ਼ ਦੋ ਸੌ ਤਿੰਨ ਸੌ ਮੀਟਰ ਦੀ ਦੂਰੀ ਤੇ ਉਹ ਧਰਨਾ ਲੱਗਿਆ ਸੀ।
ਮੈਂ ਮੈਂ
ਇੰਨੀ ਨੇੜੇ ਤੁਸੀਂ ਮੁਰਦਾਬਾਦ ਦੇ ਨਾਅਰੇ ਲਾਓਗੇ ਤਾਂ ਹਿੰਸਾ ਭੜਕਣ ਦੇ ਚਾਂਸਸ ਵਧਣਗੇ ਨਾ।
ਦੇਖੋ, ਹਰ ਬੰਦੇ ਦੀ ਇੱਜ਼ਤ ਆ, ਹਰ ਬੰਦਾ ਹੀ ਪੰਜਾਬ ਦਾ ਪਾਣੀ ਪੀਤਾ, ਹਰ ਬੰਦੇ ਨੇ ਪੰਜਾਬ ਦਾ ਅੰਨ ਖਾਧਾ, ਹਰ ਇੱਕ ਬੰਦਾ ਹੀ ਅਣਖੀ ਆ। ਫਿਰ ਅਣਖ ਤਾਂ ਹਰੇਕ ਚੀਜ਼ ਇੱਥੇ ਤਾਂ।
ਹੂੰ ਹੂੰ
ਹੁਣ ਤੂੰ ਕੁੜੀ ਆ, ਤੇਰੇ 'ਚ ਵੀ ਕਿੰਨੀ ਆ, ਤੂੰ ਵੀ ਪੰਗੇ ਮੇਰੇ ਲੈ ਲੈਂਦੀ ਆ, ਪਰ ਤੂੰ ਸੱਚ ਤੇ ਖੜਦੀ ਆ।
ਹੂੰ
ਸੱਚਾਈ ਤੇ ਖੜਨ ਨੂੰ ਬੰਦਾ ਹਰ ਇੱਕ ਬੰਦਾ ਹੀ, ਕੋਈ ਬੰਦਾ ਨਹੀਂ ਬਰਦਾਸ਼ਤ ਕਰਦਾ ਵੀ ਮੈਨੂੰ ਆ ਕੇ ਮੇਰੇ ਬਾਰ 'ਚ ਕੋਈ ਐਂ ਕਹੇ ਜੇ, ਮਰਨ ਹੋ ਜਾਂਦਾ।
ਹੂੰ ਹੂੰ
ਦੂਜੀ ਰਹੀ ਗੱਲ, ਮੈਨੂੰ ਇੱਕ ਨਹੀਂ ਸਮਝ ਲੱਗੀ ਵੀ ਪਿੰਡ ਦਾ ਸਰਪੰਚ ਹੋ ਕੇ ਤੇ ਪਿੰਡ ਦੇ ਵਿੱਚ ਹੀ ਧਰਨਾ ਲਾ ਰਿਹਾ।
ਹੂੰ
ਉਹ ਮੈਨੂੰ ਨਹੀਂ ਸਮਝ ਲੱਗੀ ਉਹਨੇ ਕਿਹਦੇ ਖਿਲਾਫ ਲਾਇਆ ਧਰਨਾ। ਉਹ ਪਿੰਡ ਦਾ ਉਹ ਮੁਖੀ ਆ,
ਹੂੰ। ਹਮੇ ਹੂੰ ਜੇ ਪ੍ਰਸ਼ਾਸਨ ਨੇ ਕਿਸੇ ਦਰਖਾਸਤ ਤੇ ਕਾਰਵਾਈ ਨਹੀਂ ਕੀਤੀ,
ਉਹ ਥਾਣੇ ਜੇ ਥਾਣੇਦਾਰ ਨੇ ਨਹੀਂ ਕੀਤੀ, ਥਾਣੇ ਦੇ ਖਿਲਾਫ ਬਾਹਰ ਚਲਾ ਸਕਦਾ ਸੀ ਜਾ ਕੇ, ਸਗੋਂ ਪਿੰਡ ਦੇ ਲੋਕਾਂ ਨੂੰ ਨਾਲ ਲੈਂਦਾ।
ਹੂੰ ਹੂੰ ਹੂੰ। ਮਤਲਬ ਪਹਿਲੀ ਗਲਤੀ ਉਹਨਾਂ ਦੇ ਬਾਹਰ ਚ ਜਾਣਾ ਇੰਨੇ ਬੰਦੇ ਲੈ ਕੇ।
ਹਾਂ,
ਹਾਂ ਚਲੋ ਜੇ ਦਿਖਾਉਣੀ ਵੀ ਸੀ ਸਥਿਤੀ, ਦੋ ਕੈਮਰਾਮੈਨ ਤੇ ਰਿਪੋਰਟਰ ਲੈਂਦਾ, ਆਪ ਜਾਂਦਾ, ਦੋ ਮੈਂਬਰ ਚੱਕਦਾ, ਪੰਜ ਬੰਦੇ ਜਾ ਸਕਦੇ ਸੀ। ਸੌ ਬੰਦਾ ਜਾਂ ਪੰਜਾਹ ਬੰਦੇ ਤਾਂ ਗਿਣਤੀ ਦੇ ਹਿਸਾਬ ਨਾਲ ਇਹ ਤਾਂ ਹਜੂਮ ਤਾਂ ਹੀ ਲੱਗਦਾ ਵੀ ਅਟੈਕ ਕਰਨ ਹੀ ਆਇਆ।
ਹੁਣ ਤਾਂ ਗਗਨ ਜੀ ਦੇ ਹੱਥ 'ਚ ਫੋਨ ਆ, ਉਹ ਪੱਤਰਕਾਰ ਹੀ ਆ।
ਠੀਕ ਹੈ ਜੀ।
ਪੱਤਰਕਾਰੀ ਕਿਵੇਂ ਆ, ਤੁਸੀਂ ਬੱਚੇ ਹੋ, ਪੜ੍ਹੇ ਹੋ, ਪੱਤਰਕਾਰੀ ਦੇ ਨਿਯਮ ਕੀ ਹੁੰਦੇ, ਪੱਤਰਕਾਰੀ ਹੁੰਦੀ ਕੀ ਹੈ।
ਹੂੰ
ਮੈਨੂੰ ਕੋਈ ਬਹੁਤ ਵੱਡੇ ਪੱਤਰਕਾਰ ਹੁਣ ਤਾਂ ਉਹ ਕਹਿੰਦੇ ਯਾਰ ਸਾਨੂੰ ਪੱਤਰਕਾਰ ਦੱਸ ਦਿਨ ਸ਼ਰਮ ਆਉਂਦੀ।
ਹੂੰ
ਇੱਕ ਯੂਟਿਊਬਰ ਵੀ ਆਪਣੇ ਆਪ ਨੂੰ ਪੱਤਰਕਾਰ ਦੱਸੀ ਜਾਂਦੇ ਆ, ਕੋਈ ਹੋਰ ਕੋਈ ਵੀਡੀਓ ਬਣਾਉਣ ਵਾਲਾ ਉਹ ਵੀ ਪੱਤਰਕਾਰ ਦੱਸੀ ਜਾਂਦਾ।
ਹੂੰ
ਮੈਨੂੰ ਨਹੀਂ ਲੱਗਦਾ ਵੀ ਉਹ ਪੱਤਰਕਾਰ ਸੀ ਜਿਹੜੇ ਉਹਦੇ ਉਹਨਾਂ ਦੇ ਬਾਹਰ ਗਏ ਸੀ।
ਹੂੰ
ਪੱਤਰਕਾਰ ਤਾਂ ਹੁੰਦਾ ਉਹ ਕਦੇ ਇਹੋ ਜਿਹਾ ਕੰਮ ਕਰਦਾ ਹੀ ਨਹੀਂ।
ਹੂੰ ਅੱਛਾ, ਇੱਥੇ ਫਿਰ ਪ੍ਰਸ਼ਾਸਨ ਦਾ ਵੀ ਥੋੜਾ ਫੇਲੀਅਰ ਹੈ ਕਿ ਜਿਹੜੀਆਂ ਵੀਡੀਓ ਹੁਣ ਵਾਇਰਲ ਹੋ ਰਹੀਆਂ ਨੇ, ਸ਼ਾਇਦ ਧਰਨਾ ਲਾਉਣ ਤੋਂ ਵੀ ਪਹਿਲਾਂ ਦੀਆਂ ਪਹਿਲਾਂ ਦੀਆਂ ਨੇ ਇਹ, ਕਿਉਂਕਿ ਇੰਨਾ ਰਿਲੈਕਸ ਧਰਨੇ ਦੇ ਵਿੱਚ ਤਾਂ ਨਹੀਂ ਬੈਠ ਸਕਦੇ, ਜਿਵੇਂ ਬੈਂਚਾਂ ਦੇ ਉੱਤੇ ਉਹਨਾਂ ਨੇ ਪ੍ਰਦਰਸ਼ਨੀ ਤਰ੍ਹਾਂ ਹਥਿਆਰ ਵਿਛਾਏ ਹੋਏ ਹੈ, ਹਨਾ।
ਹਾਂਜੀ, ਪਹਿਲਾਂ ਦੀਆਂ ਪਹਿਲਾਂ ਡੰਡੇ ਰੱਖੇ ਹੋਏ ਆ।
ਉਸ ਤੋਂ ਇਲਾਵਾ ਧਰਨੇ ਦੇ ਵਿੱਚ ਵੀ ਪਿੱਛੇ ਲੁਕੋ ਲੁਕੋ ਕੇ ਉਹ ਹਥਿਆਰ ਲਈ ਖੜੇ ਹੈ। ਤਾਂ ਕੀ ਪ੍ਰਸ਼ਾਸਨ ਨੂੰ ਉਹ ਚੀਜ਼ਾਂ ਦਿਸ ਨਹੀਂ ਰਹੀਆਂ ਸੀ? ਜਿਹੜੀ ਫੋਰਸ ਅਸੀਂ ਬਹੁਤ ਬਾਅਦ ਚ ਸੱਦੀ ਹੈ, ਉਹ ਪਹਿਲਾਂ ਕਿਉਂ ਨਹੀਂ ਸੱਦੀ ਗਈ? ਜਾਂ ਕਿ ਕੀ ਮਤਲਬ ਉੱਥੇ ਇਹੋ ਜਿਹੀ ਕਿਹੜੀ ਉਹਨਾਂ ਦੀ ਮਜਬੂਰੀ ਸੀ ਪ੍ਰਸ਼ਾਸਨ ਦੀ ਕਿ ਜਦੋਂ ਹਥਿਆਰ ਲੈ ਕੇ ਕੋਈ ਧਰਨਾ ਲਾਉਂਦਾ ਤਾਂ ਕੀ ਅਸੀਂ ਇਹਨੂੰ ਸ਼ਾਂਤਮਈ ਧਰਨਾ ਕਹਿੰਦੇ ਆ?
ਅਸੀਂ ਗਗਨ ਪੰਜਾਬ ਦੇ ਲੋਕ ਅਸੀਂ ਸਾਥ ਨਹੀਂ ਦਿੰਦੇ ਪ੍ਰਸ਼ਾਸਨ ਦਾ।
ਹੂੰ, ਇਹ ਵੀ ਸੱਚਾਈ ਹੈ।
ਜਿਹੜੀ ਪ੍ਰੋਬਲਮ ਆ ਨਾ, ਕਿਉਂਕਿ ਪੁਲਿਸ ਨੇ ਵੀ ਆਪਦਾ ਅਕਸ ਜਿਹੜਾ ਲੋਕਾਂ 'ਚ ਖਰਾਬ ਕੀਤਾ ਹੋਇਆ, ਤੇ ਇਹਦੇ 'ਚ ਮੈਂ ਕਹਿੰਦਾ ਪ੍ਰਸ਼ਾਸਨ ਦੀ ਫੇਲੀਅਰ ਨਹੀਂ, ਸਰਕਾਰ ਦੀ ਫੇਲੀਅਰ।
ਹੂੰ ਹੂੰ
ਆਰਮੀ ਔਰ ਪੁਲਿਸ ਤੇ ਪ੍ਰਸ਼ਾਸਨ, ਇਹ ਸਮਾਜ ਦੀ ਵੀ ਤੇ ਪ੍ਰਸ਼ਾਸਨ ਦੀ ਵੀ ਰੀੜ੍ਹ ਦੀ ਹੱਡੀ ਹੁੰਦੀ।
ਹੂੰ ਬਿਲਕੁਲ।
ਅੱਜ ਜੇ ਆਰਮੀ ਬਾਰਡਰ ਤੋਂ ਕਮਜ਼ੋਰ ਹੋ ਜੂਗੀ ਤੇ ਦੇਸ਼ ਅੱਜ ਵੀ ਗਿਆ ਕੱਲ੍ਹ ਵੀ।
ਹੂੰ ਹੂੰ
ਜੇ ਲੋਕੀ ਪੁਲਿਸ ਨੂੰ ਘੇਰ ਘੇਰ ਕੇ ਐਂ ਕੁੱਟਣ ਲੱਗ ਪਏ, ਫਿਰ ਤੁਸੀਂ ਮੈਨੂੰ ਦੱਸੋ ਇੰਨੇ ਲੋਕ ਖੜੇ, ਤੁਸੀਂ ਜਾਓਗੇ ਕਿੱਥੇ?
ਹੂੰ ਹੂੰ ਉਹਨਾਂ ਦਾ ਕਹਿਣਾ ਕਿ ਪਹਿਲਾਂ ਪੁਲਿਸ ਸਾਡੇ ਤੇ ਅਟੈਕ ਕਰਦੀ ਹੈ, ਫਿਰ ਅਸੀਂ ਡਲੇ ਚਲਾਏ ਆ। ਤੁਹਾਨੂੰ ਕੀ ਲੱਗਦਾ?
ਨਹੀਂ, ਪਹਿਲਾਂ ਪੁਲਿਸ ਨੇ ਅਟੈਕ ਨਹੀਂ ਲਾਇਆ, ਉਹ ਵੀਡੀਓ ਆ ਹੀ ਰਹੀ ਆ।
ਹੂੰ ਹੂੰ
ਉਹ ਤਾਂ ਡੰਡੇ ਚੱਕੀ ਫਿਰਦੇ ਆ। ਉਹ ਤਾਂ ਸਰਪੰਚ ਡੀਐਸਪੀ ਸ਼ਮਸ਼ੇਰ ਸਿੰਘ ਨੂੰ ਕਹਿ ਰਿਹਾ ਕਿ ਤੁਸੀਂ ਫੇਰ ਕਰੋਗੇ ਜਦੋਂ ਅਸੀਂ ਪੁਲਿਸ ਕੁੱਟਤੀ।
ਹੂੰ ਹੂੰ ਇਹ ਬਿਆਨ ਬਿਲਕੁਲ ਆਇਆ, ਬਿਲਕੁਲ ਜੀ।
ਤੁਸੀਂ ਸੁਣਿਆ ਹੀ ਹੋਣਾ। ਉਹ ਇੱਕ ਬੰਦਾ ਕਹਿ ਰਿਹਾ ਅਸੀਂ ਤਾਂ ਜੇ ਅੱਗ ਕੱਢਣੀ ਆ, ਉਦੋਂ ਤਾਂ ਲਾਠੀ ਚਾਰਜ ਹੋਇਆ ਹੀ ਨਹੀਂ ਸੀ।
ਹੂੰ ਹੂੰ
ਉੱਥੇ ਤਾਂ ਡਿਪਟੀ ਸਾਹਿਬ ਵੀ ਉਹਨਾਂ ਨੂੰ ਬੜੀ ਨਿਮਰਤਾ ਨਾਲ ਕਹਿ ਰਿਹਾ ਵੀ ਤੁਸੀਂ ਉੱਥੇ ਆ ਜਾਓ, ਜੇ ਉੱਥੇ ਨਹੀਂ ਆਉਣਾ ਤੇ ਆਪਾਂ ਇੱਥੇ ਬੈਠ ਜਾਂਦੇ।
ਹੂੰ ਮਤਲਬ ਮਨਸ਼ਾ ਉਹਨਾਂ ਦੀ ਪਹਿਲਾਂ ਹੀ ਸੀ ਪ੍ਰਸ਼ਾਸਨ ਦੇ ਉੱਤੇ ਅਟੈਕ ਕਰਨ ਦੀ।
ਮਨਸ਼ਾ ਪਹਿਲਾਂ ਹੀ ਸੀ ਉਹਨਾਂ ਦੀ, ਪਹਿਲਾਂ ਹੀ ਸੀ, ਪਹਿਲਾਂ ਹੀ ਸੀ।
ਤੇ ਫਿਰ ਜੀ ਪ੍ਰਸ਼ਾਸਨ ਤੇ
ਬੰਦੇ ਵੀ ਹੁਣ ਤਾਂ ਪਤਾ ਲੱਗਦਾ ਵੀ ਬਾਹਰੋਂ ਸੱਦੇ ਗਏ।
ਪ੍ਰਸ਼ਾਸਨ ਤੇ ਐਡਾ ਅਟੈਕ ਹੋਇਆ, ਪੁਲਿਸ ਦੀ ਵਰਦੀ ਨੂੰ ਹੱਥ ਪਾਉਣ ਦੀ ਕਿਹੜੀ ਧਾਰਾ ਹੁੰਦੀ ਹੈ ਤੇ ਉਹਨਾਂ ਤੇ ਕਿਉਂ ਨਹੀਂ ਲੱਗੀ?
ਇਹ ਤਾਂ ਵੇਖੋ ਜੀ ਬਹੁਤ ਵੱਡਾ ਫੇਲੀਅਰ ਹੈ। ਹੁਣ ਪ੍ਰਸ਼ਾਸਨ ਨੇ ਨਹੀਂ ਪਰਚਾ ਤਾਂ ਦਿੱਤਾ ਉਹਨਾਂ ਨੇ ਤਿੰਨ ਸੌ ਸੱਤ, ਹੁਣ ਨਵੀਆਂ ਧਾਰਾਂ 'ਚ ਮੇਰਾ ਖਿਆਲ ਇੱਕ ਸੌ ਨੌ ਇਹ ਆਉਂਦੀਆਂ, ਉਹ ਦੇਸ਼ ਧਰੋਹ ਵਰਗੀਆਂ ਵੀ ਧਾਰਾਂ ਲੱਗੀਆਂ ਉਹਨਾਂ ਦੇ ਉੱਤੇ।
ਹੂੰ ਇੱਕ ਸੌ ਨੌ, ਠੀਕ ਹੈ ਜੀ।
ਪਰ ਮੁੜ ਕੇ ਪ੍ਰਸ਼ਾਸਨ ਕਿਉਂ ਦੱਬ ਗਿਆ ਮੈਨੂੰ ਇਹ ਸਮਝ ਨਹੀਂ ਲੱਗੀ। ਤੇ ਪਰ ਜਿਹੜੇ ਲੀਡਰ ਇੱਥੇ ਆ ਕੇ ਇਹ ਅੱਗ ਬਾਲ ਰਹੇ ਆ, ਜਿੰਨੇ ਵੀ ਬੀਜੇਪੀ ਦੇ ਖਾਸ ਕਰਕੇ ਆਏ ਨੇ, ਵੀ ਇਹ ਤੇ ਉਹ ਦਾਨ ਸਿੰਘ ਵਾਲੇ ਕਿਉਂ ਨਹੀਂ ਗਏ ਉੱਥੇ, ਕਿਉਂ ਨਹੀਂ ਦੱਸਿਆ ਉਹਨਾਂ ਨੇ?
ਹੂੰ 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 ਹੂੰ
ਯੂਪੀ ਦੇ ਵਿੱਚ ਕੀ ਕੁਝ ਹੋਇਆ ਉੱਥੇ ਕਿਉਂ ਨਹੀਂ ਬੋਲਦੇ ਇਹ ਲੋਕ?
ਹੂੰ ਕੀ ਲੱਗਦਾ ਕਿ ਇਦਾਂ ਕਰਨ ਨਾਲ ਉਹਨਾਂ ਬੱਚਿਆਂ ਦਾ ਹੌਸਲਾ ਹੋਰ ਨਹੀਂ ਵਧੂਗਾ?
ਇਹ ਤਾਂ ਇਹ ਤਾਂ ਪੰਜਾਬ ਦੇ ਵਿੱਚ ਆਉਣ ਵਾਲੀ ਸਥਿਤੀ ਮਾੜੀ ਆ।
ਪ੍ਰਸ਼ਾਸਨ ਦੇ ਉੱਤੇ ਜਾਨੀ ਜੇ ਭੀੜ ਦਾ ਪ੍ਰੈਸ਼ਰ ਪੈ ਜੇ ਤਾਂ ਉਹ ਪਰਚੇ ਰੱਦ ਕਰ ਦਿੰਦੇ ਆ।
ਇਹ ਤਾਂ ਅਸੀਂ ਤਾਂ ਪਹਿਲੀ ਇਹ ਚੀਜ਼ਾਂ ਨਵੀਆਂ ਹੀ ਦੇਖ ਰਹੇ ਹਾਂ ਜੀ, ਪਹਿਲਾਂ ਤਾਂ ਕਦੇ ਨਹੀਂ ਇਸ ਤਰ੍ਹਾਂ ਹੋਇਆ।
ਹੂੰ ਮਤਲਬ ਤੁਸੀਂ ਕਾਨੂੰਨ ਤੋਂ ਉੱਤੇ ਭੀੜ ਦੇ ਹਜੂਮ ਨੂੰ ਜੇ ਕੋਈ ਲਾਲਾ ਲਾਲਾ ਕਰ ਰਿਹਾ, ਜੇ ਅੱਜ ਇੱਧਰਲੇ ਪਾਸੇ ਹੋ ਜਾਣ ਭੀੜ, ਉਹੀ ਭੀੜ ਇੱਧਰ ਹੋ ਜੇ ਤੇ ਫਿਰ ਦੂਜੂ ਦੂਜੇ ਵਾਲੇ ਰਗੜੇ ਜਾਣਗੇ।
ਠੀਕ ਹੈ, ਹੱਲ ਨਿਕਲ ਜਾਂਦੇ ਆ ਬੈਠ ਕੇ, ਫਿਰ ਇਹ ਦੂਜੇ ਪਾਸੇ ਹੋ ਜੂ। ਪ੍ਰਸ਼ਾਸਨ ਦਾ ਮਤਲਬ ਇਹੀ ਹੈ ਨਾ, ਪ੍ਰਸ਼ਾਸਨ ਫਿਰ ਹਵਾ ਦਾ ਰੁੱਖ ਵੇਖ ਕੇ ਚੱਲ ਰਿਹਾ,
ਇਹਦਾ ਮਤਲਬ ਇਹੀ ਹੋਇਆ। ਹਾਂ, ਮਤਲਬ ਹਾਂ।
ਜੋ ਕਿ ਨਹੀਂ ਚੱਲਣਾ ਚਾਹੀਦਾ। ਇੱਕ ਆਈਪੀਐਸ ਅਫਸਰ ਆ, ਆਈਏਐਸ ਅਫਸਰ ਆ, ਇਹਨਾਂ ਨਾਲ ਪੜ੍ਹ ਲਿਖ ਕੇ ਬੈਠੇ ਆ, ਕਾਨੂੰਨ ਦੇ ਜਾਣਕਾਰ ਆ, ਤੇ ਫਿਰ ਮੈਂ ਤਾਂ ਫਿਰ ਸੇਫ ਕੌਣ ਹੈ ਜੀ ਇੱਥੇ ਫਿਰ ਦੱਸੋ?
ਹੂੰ ਹੂੰ
ਸਾਡੀ ਟੇਕ ਵੀ ਤਾਂ ਅੱਜ ਪੁਲਿਸ ਤੇ ਹੀ ਹੈ ਨਾ, ਵੀ ਅਸੀਂ ਸਾਨੂੰ ਕੋਈ ਤੰਗ ਕਰੂਗਾ ਅਸੀਂ ਪੁਲਿਸ ਕੋਲੇ ਜਾਵਾਂਗੇ। ਜਿਹੜੀ ਪੁਲਿਸ ਹੀ ਨਹੀਂ ਸੇਫ ਤੇ ਫਿਰ ਉਹ ਕਿਸੇ ਨੂੰ ਕੀ ਕੀ ਉਹਦੀ ਸੇਫਟੀ ਕਰੂਗਾ?
ਹੂੰ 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 ਜੇ ਰਾਜੀਨਾਮੇ ਦੀ ਗੱਲ ਕੀਤੀ ਜਾਵੇ, ਚਲੋ ਆਪਾਂ ਬਿਲਕੁਲ ਬਾਹਰਲੇ ਬੰਦੇ ਆ, ਸਾਨੂੰ ਇਹ ਹੈ ਤੇ ਨਹੀਂ, ਪਰ ਫਿਰ ਵੀ ਜੇ ਰਾਜੀਨਾਮੇ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਆਮ ਹੀ ਪਿੰਡਾਂ ਦੇ ਵਿੱਚ ਇਹ ਗੱਲ ਆਮ ਹੁੰਦੀ ਹੈ, ਵੱਡੀਆਂ ਵੱਡੀਆਂ ਲੜਾਈਆਂ ਹੋ ਜਾਂਦੀਆਂ ਤੇ ਜਿਹੜਾ ਪੰਚਾਇਤੀ ਰਾਜੀਨਾਮਾ ਉਹਨੂੰ ਮੰਨਿਆ ਜਾਂਦਾ, ਪਰ ਇਸ ਕੇਸ ਦੇ ਵਿੱਚ ਜੇ ਇਸ ਤਰ੍ਹਾਂ ਧੜੱਲੇਬਾਜ਼ੀ ਬਣੀ ਰਹੂਗੀ ਕਿ ਨਹੀਂ ਨਹੀਂ ਅਸੀਂ ਤਾਂ ਕਾਰਵਾਈ ਕਰਾਉਣੀ ਹੈ, ਤੇ ਇਹ ਕਿੱਦਾਂ ਹੱਲ ਹੋਊਗਾ?
ਹਾਂਜੀ ਹਾਂਜੀ।
ਇਹਦਾ ਹੱਲ ਕੀ ਹੋਊਗਾ ਫਿਰ?
ਹੱਲ ਤਾਂ ਇਹ ਹੈ ਵੀ ਪੰਜਾਬ ਜਿਹੜੇ ਪਿੰਡ ਦੇ ਲੋਕ ਹਨ, ਇਹ ਪਿੰਡ ਦੇ ਲੋਕ ਹੀ ਬਹਿ ਕੇ ਆਪਦੇ ਦੋਨੇ ਭਾਈਚਾਰੇ ਦਾ ਉਹਨਾਂ ਦੇ ਹੱਲ ਹੋਣਾ, ਸਿਵਲ ਪ੍ਰਸ਼ਾਸਨ ਦੀ ਮਦਦ ਲੈ ਲਈ।
ਹੂੰ ਬਾਹਰਲੀਆਂ ਜਿਹੜੀਆਂ ਜਥੇਬੰਦੀਆਂ ਨੇ ਬੰਦ ਹੋਵੇ, ਬਿਲਕੁਲ ਬੰਦ ਹੋਣਾ ਚਾਹੀਦਾ।
ਠੀਕ ਹੈ, ਬਾਹਰਲੇ ਲੋਕਾਂ ਦਾ ਦਾਖਲਾ ਬੰਦ ਹੋਵੇ, ਬੰਦ ਹੋਣਾ ਚਾਹੀਦਾ, ਉਹ ਨਹੀਂ ਚਾਹੀਦਾ।
ਹਾਂ, ਅਸੀਂ ਡਿਪਟੀ ਸਾਹਿਬ ਨਾਲ ਵੀ ਇਸੇ ਵਿਸ਼ੇ ਤੇ ਗੱਲ ਕੀਤੀ।
ਹਾਂ, ਤੇ ਇਹ ਬਾਹਰਲੇ ਲੋਕ ਜਿਹੜੇ ਬੰਦ ਹੋਣੇ ਚਾਹੀਦੇ ਆ, ਪਿੰਡ ਦੇ ਲੋਕ ਬਹਿ ਕੇ ਆਪਦਾ, ਜਿਵੇਂ ਪਹਿਲਾਂ ਪਿੰਡ ਦਾ ਭਾਈਚਾਰਾ ਹੈਗਾ।
ਹੂੰ
ਜੇ ਤਾਂ ਕੁਲਦੀਪ ਦੀ ਗਲਤੀ ਹੈ ਤੇ ਕੁਲਦੀਪ ਨੂੰ ਗਲਤ ਕਹਿਣ ਸਰਪੰਚ ਨੂੰ, ਜੇ ਗਮਦੂਰ ਦੀ ਗਲਤੀ ਹੈ ਗਮਦੂਰ ਨੂੰ ਗਲਤ ਕਹਿਣ। ਜਾਂ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੋਨਾਂ ਦੇ ਵਿੱਚੋਂ ਜਿਹੜਾ ਵੀ ਗਲਤ ਆ, ਦੋਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਬਾਕੀ ਪਿੰਡ ਨੂੰ ਜਿਹੜਾ ਹੈਗਾ ਉਹਨਾਂ ਨੂੰ ਕਿਸੇ ਦੇ ਉੱਤੇ ਇਹ ਜਿਹਾ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਪਹਿਲੀ ਗੱਲ ਇਹ ਪਿੰਡ ਦੇ ਲੋਕਾਂ ਨੂੰ, ਪਿੰਡ 'ਚ ਬਹੁਤ ਸਿਆਣੇ ਲੋਕ ਬੈਠੇ ਆ, ਉਹਨਾਂ ਨੂੰ ਆਪਣੇ ਪਿੰਡ ਦਾ ਮਸਲਾ ਆਪ ਹੱਲ ਕਰਨਾ ਚਾਹੀਦਾ।
ਹੂੰ ਹੂੰ।